ਅੱਜ ਤੁਹਾਨੂੰ ਲੈ ਕੇ ਆਏ ਆ ਪੰਜਾਬੀ ਵੇਲਣਾ ਕਬੀਰਪੁਰੀਆਂ ਦਾ। ਅਗਰ ਤੁਸੀਂ ਇੱਥੇ ਆਉਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਹੁਸ਼ਿਆਰਪੁਰ ਤੇ ਫਿਰ ਤੁਹਾਨੂੰ ਦਸੂਹਾ ਰੋਡ ਤੇ ਆਉਣਾ ਪਏਗਾ। ਇਹ ਜੋ ਤੁਸੀਂ ਸੜਕ ਦੇਖ ਰਹੇ ਹੋ, ਇਹ ਹੁਸ਼ਿਆਰਪੁਰ ਤੋਂ ਦਸੂਹਾ ਰੋਡ ਨੂੰ ਜਾਂਦੀ ਆ, ਤਾਂ ਦਸੂਹਾ ਰੋਡ ਨੂੰ ਜਾਂਦੀ ਆ। ਤੇ ਇੱਧਰ ਇਹ ਸਾਹਮਣੇ ਸੱਜੇ ਹੱਥ ਹੁਸ਼ਿਆਰਪੁਰ ਤੋਂ ਆਉਂਦੇ ਨੂੰ ਇਹ ਬੇਲਣਾ ਹੈ, ਪੰਜਾਬੀ ਵੇਲਣਾ, ਜੋ ਕਿ ਆਜੋ ਤੁਹਾਨੂੰ ਆਓ ਤੁਹਾਨੂੰ ਦਿਖਾਲਦੇ ਆ ਅੰਦਰ ਕਿੱਦਾਂ ਤਿਆਰ ਕਰਦੇ ਗੁੜ ਵੇਲਣਾ, ਅੰਦਰ ਦਾ ਦ੍ਰਿਸ਼ ਦਿਖਾਲਦੇ ਆ, ਆਜੋ। ਦੇਖੋ, ਦੇਖ ਰਹੇ ਹੋ ਵੇਲਣਾ, ਜੋ ਕਿ ਗੰਨੇ, ਉਹ ਦੇਖੋ ਗੰਨੇ ਲਾ ਰਹੇ, ਉਧਰੋਂ ਗੰਨੇ ਲਾਈ ਜਾਣੇ ਆ ਤੇ ਰਸ ਨਿਕਲੀ ਜਾਣੀ ਆ। ਠੀਕ ਹੈ ਜੀ। ਇੰਜਣ ਉਹ ਸਾਹਮਣੇ, ਇੰਜਣ ਦੇ ਨਾਲ ਜੋ ਵੀ ਗੰਨੇ ਦਾ ਇਹ ਕੰਮ ਕਰਦੇ ਆ ਤੇ ਗੰਨੇ ਲਾਈ ਜਾਣੇ ਇਹਨਾਂ ਨੇ ਤੇ ਇੱਧਰ ਰਸ ਕੱਢੀ ਜਾਣੀ ਆ। ਇਹ ਪੁਰਾਣਾ ਹੀ ਆ ਜੀ, 200 ਸਾਲ ਪਰ ਇਹ ਸਾਰੀ ਕਿਸਮ ਇਦਾਂ ਹੀ ਚੱਲਦੀ ਆ ਰਹੀ ਆ। ਗੁੜ ਤਿਆਰ ਕਰਦੇ ਆ, ਖੁਦ ਤਿਆਰ ਕਰਦੇ ਆ। ਠੀਕ ਆ ਜੀ। ਆ ਦਿਖਾ ਦੇ, ਉਹ ਦਿਖਾ ਦੇ ਪੱਛੀਆਂ। ਇਹ ਜੋ ਤੁਸੀਂ ਦੇਖ ਰਹੇ ਆ ਪੱਛੀਆਂ, ਇਹ ਪੱਛੀ ਨਿਕਲ ਰਹੀ ਆ, ਜੋ ਕਿ ਇਸ ਤੋਂ ਬਾਅਦ ਇਹ ਬਾਲਣ ਦਾ ਰੂਪ ਲੈ ਲੈਂਦੀ ਆ। ਸੋ ਤੁਸੀਂ ਦੇਖ ਰਹੇ ਆ ਕਿ ਪੱਤ ਬਿਲਕੁਲ ਹੀ ਤਿਆਰ ਹੋ ਚੁੱਕੀ ਆ ਤੇ ਇਹਨਾਂ ਨੇ ਹੁਣ ਤੁਹਾਡੇ ਸਾਹਮਣੇ ਗੁੜ ਬਣਾਉਣਗੇ ਤੇ ਪੇਸੀਆਂ ਵੀ ਬਣਾਉਣਗੇ, ਤੁਹਾਨੂੰ ਦਿਖਾਲਣਗੇ। ਪੰਜਾਬੀ ਵੇਲਣਾ, ਸ਼ੁੱਧ ਗੁੜ, ਪਿਓਰ ਗੁੜ, ਸਾਹਮਣੇ ਜੋ ਅੱਖਾਂ ਦੇ ਸਾਹਮਣੇ ਆ ਉਹੀ ਤੁਹਾਨੂੰ ਦਿਖਾਵਾਂਗੇ ਕਿ ਕਿੱਦਾਂ ਗੁੜ ਤਿਆਰ ਕਰਦੇ ਆ। ਸਪੈਸ਼ਲ ਕਬੀਰਪੁਰੀਆਂ ਦਾ ਵੇਲਣਾ, ਪੰਜਾਬੀ ਵੇਲਣਾ। ਠੀਕ ਹੈ। ਕੋਈ ਗੁੜ ਤੁਸੀਂ ਨਾ, ਇਹ ਭਾਈ ਸਾਹਿਬ ਹੁਣੀ ਗੁੜ ਤੁਹਾਨੂੰ ਬਣਾ ਕੇ ਤੇ ਪੇਸੀਆਂ ਦਿਖਾ ਲੈਣਗੇ। ਭਾਜੀ, ਜਿਹੜਾ ਤੁਸੀਂ ਇਹ ਫੜਿਆ ਇਹ ਸੰਦ, ਇਹ ਕਿਹੜਾ ਕਿਹੜਾ ਸੰਦ ਫੜਿਆ ਇਹ? ਕੀ ਕਹਿੰਦੇ ਇਹਨੂੰ? ਰੰਬਾ। ਹੋਰ ਵੀ ਕਿਹੜੇ ਕਿਹੜੇ ਸੰਦ? ਉਹ ਕੀ ਕੀ ਚੀਜ਼ ਆ ਜੀ? ਉਹ ਵਾਲੀ ਕਿਹੜੀ ਚੀਜ਼ ਆ ਜੀ? ਅੱਛਾ ਜੀ। ਤੇ ਝਾਮ ਪੌਣੀ, ਰੰਬਾ ਇਹ ਬਣਦਾ ਜੀ, ਹੈ ਨਾ ਜੀ? ਠੀਕ ਆ ਜੀ, ਠੀਕ ਆ ਜੀ।
ਤੇ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਮਨਜੀਤ ਹੈ ਜੀ।
ਮਨਜੀਤ ਸਿੰਘ ਜੀ। ਤੇ ਤੁਸੀਂ ਕਿੰਨਾ ਗੁੜ ਤਿਆਰ ਕਰ ਦਿੰਦੇ ਜੀ ਦਿਨ ਦਾ?
ਤਾਂ ਭਾਜੀ ਪੱਤ ਦੇ ਉੱਤੇ ਆ।
ਯਾਨੀ ਕਿ 10-20 ਕਿਲੋ ਤਿਆਰ ਹੋ ਜਾਂਦਾ?
ਦਿਨ ਲੱਗਾ ਹੋਵੇ ਤਾਂ 8 9 10। ਇਹ ਪੱਤ ਦਾ 15 ਕਿਲੋ ਨਿਕਲਦਾ ਭਾਜੀ।
ਅੱਛਾ ਜੀ, ਠੀਕ, ਚਲੋ ਠੀਕ।
ਹਾਂਜੀ।
ਗੁੜ ਦੀਆਂ ਪੇਸੀਆਂ ਭਾਜੀ ਬਣਾ ਕੇ ਦੱਸਣਗੇ। ਰੰਗ ਤੁਹਾਨੂੰ ਦੇਖ ਲਓ ਤੁਸੀਂ, ਗੁੜ ਦਾ ਰੰਗ ਕਿੰਨਾ ਵਧੀਆ ਰੰਗ ਆ, ਚਿੱਟਾ ਗੁੜ, ਸਾਫ਼ ਗੁੜ ਆ ਜੀ, ਕੋਈ ਮਿਲਾਵਟ ਨਹੀਂ ਆ। ਸੋ ਜੈ ਸ਼੍ਰੀ ਰਾਮ ਨਾਲ ਗੱਲ ਕਰਦੇ ਆ ਕਿ ਜੈ ਸ਼੍ਰੀ ਰਾਮ ਜੀ, ਤੁਸੀਂ ਕਿੰਨੇ ਚਿਰ ਤੋਂ ਗੁੜ ਤਿਆਰ ਕਰਦੇ ਆ? ਕਿੰਨਾ ਚਿਰ ਹੋ ਗਿਆ ਤੁਹਾਨੂੰ?
ਸਾਨੂੰ ਕੋਈ 16 ਸਾਲ ਹੋ ਗਏ ਨੇ।
16 ਸਾਲ ਗੁੜ ਤਿਆਰ ਕਰਦੇ ਹੋ ਰਹੇ ਆ।
ਹਾਂ।
ਤੇ ਇਹਦੇ ਵਿੱਚ ਜਿੱਦਾਂ ਤੁਸੀਂ ਕੀ ਕੀ ਪਾਉਂਦੇ ਆ?
ਅਸੀਂ ਕੁਛ ਨਹੀਂ ਪਾਉਂਦੇ, ਸਿਰਫ ਗੰਨੇ ਦਾ ਰਸ ਪਾਉਂਦੇ ਹਾਂ, ਉਹ ਸੋਡੇ ਨਾਲ ਨਖਾ ਦਿੰਦੇ ਹਾਂ, ਹੋਰ ਕੁਛ ਨਹੀਂ ਪਾਉਂਦੇ।
ਠੀਕ ਆ ਜੀ, ਠੀਕ ਆ ਜੀ। ਤੇ ਮਤਲਬ ਕਿ ਗੁੜ ਜਿਹੜਾ ਹੈਗਾ, ਜਿੱਦਾਂ ਕਈ ਵਾਰੀ ਸਰ੍ਹੋਂ ਦਾ ਤੇਲ ਵੀ ਆਪਾਂ ਪਾ ਲੈਂਦੇ ਮਾੜਾ ਜਿਹਾ, ਉਹ ਕਾਹਦੇ ਵਾਸਤੇ ਹੁੰਦਾ ਜੀ?
ਸਰ੍ਹੋਂ ਦਾ ਤੇਲ ਮਾੜਾ ਜਿਹਾ ਪਾਉਣਾ ਪੈ, ਉਹ ਹੁੰਦਾ ਇਹਦੇ ਚਮਕ ਵਾਸਤੇ, ਦੂਸਰਾ ਪੱਤ ਬੈਠ ਜਾਂਦੀ ਹੈ, ਨਹੀਂ ਤਾਂ ਪੱਤ ਫੁੱਲਦੀ ਹੈ।
ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਇੱਕ ਮੈਂ ਦੇਖਿਆ ਕਿ ਪੁਰਾਣੇ ਬਜ਼ੁਰਗ ਜਿਹੜੇ ਸੀਗੇ ਉਹ ਇੱਕ ਲਾਸਟ ਵਿੱਚ ਉਹ ਚਾਂਡ ਬਣਾਉਂਦੇ ਹੁੰਦੇ ਸੀ, ਉਹ ਕਿੱਦਾਂ ਬਣਦੀ ਆ ਜੀ?
ਉਹ ਚਾਂਡ ਉਹ ਠੰਡਾ ਪਾਣੀ ਪਾ ਕੇ,
ਜਿੱਲੇ ਅਸੀਂ ਇਹਨੂੰ 'ਚ ਠੰਡਾ ਪਾਣੀ ਪੈਣਾ, ਉਹ ਚਾਂਡ ਬਣ ਜਾਣੀ ਜਿੱਦਾਂ।
ਹਾਂ, ਜਿਸ ਟਾਈਮ ਅਸੀਂ ਕੱਢ ਰਹੇ ਹਾਂ ਨਾ ਪੱਤ ਨੂੰ, ਉਸ ਟਾਈਮ ਜੇ ਠੰਡੀ ਰਸ ਪੈ ਜਾਏਗੀ ਤਾਂ ਉਹਦੀ ਚਾਂਡ ਬਣ ਜਾਣੀ ਹੈ, ਅਤੇ ਇਹ ਪਿੱਛੋਂ ਗਰਮ ਰਸ ਆਉਣੀ ਤਾਂ ਇਸ ਕਰਕੇ ਚਾਂਡ ਬਣਦੀ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ। ਤੇ ਗੁੜ ਜਿਹੜਾ ਵਧੀਆ ਕਿਹੜੇ ਗੰਨੇ ਦਾ ਹੁੰਦਾ ਜੀ? ਇੱਕ 85 ਹੁੰਦਾ, ਕਿਹੜੇ ਨੰਬਰ ਵਰਤਦੇ ਆ?
ਵਧੀਆ ਗੱਲ ਇਹ ਹੈ ਕਿ ਉਹ ਸਾਰਾ ਜਗ੍ਹਾ ਦੇ ਉੱਪਰ ਆ।
ਜਗ੍ਹਾ ਮਤਲਬ ਕੀ ਕਿੱਦਾਂ?
ਜਗ੍ਹਾ ਕਈ ਕਿਸਮ ਦੀ, ਕਿਸੇ ਦਾ ਚਾਹ ਫਟ ਰਹੀ ਆ, ਕਿਸੇ ਦਾ ਕਾਲਾ ਗੁੜ ਬਣਦਾ, ਕਿਸੇ ਦਾ ਲਾਲ ਬਣਦਾ ਹੈ।
ਹਾਂਜੀ ਹਾਂਜੀ, ਠੀਕ ਠੀਕ
ਜੋ ਮੈਰਾ ਜਗ੍ਹਾ ਹੈ ਨਾ ਰੇਤਾਂ ਵਾਲੀ, ਉਸਦਾ ਗੁੜ ਮੇ ਕੰਡ ਵੀ ਆ ਔਰ ਵਧੀਆ ਮਿੱਠਾ ਬਣਦਾ ਚਿੱਟਾ।
ਠੀਕ ਆ ਜੀ, ਠੀਕ ਆ, ਠੀਕ ਆ ਜੀ, ਓਕੇ ਜੀ,
ਹਾਂ, ਜ਼ਿਆਦਾ ਜਗ੍ਹਾ 'ਤੇ ਆ।
ਠੀਕ ਆ ਜੀ।
ਹਾਂਜੀ,
ਤੇ ਮੈਂ ਦੇਖਿਆ ਵੀ ਗੰਨਾ ਜਿਹੜਾ ਹੈਗਾ ਉਹ ਇਹ ਸਾਰਾ ਕੁਝ ਆਪਣੇ ਨਾਲ ਹੀ ਲੈ ਆਉਂਦਾ, ਪੱਛੀਆਂ ਵੀ ਨਾਲ ਹੀ ਲੈ ਆਉਂਦਾ ਤੇ ਆਪਣਾ ਸਾਰਾ ਕੰਮ ਆਪ ਹੀ ਸਰ ਕਰਦਾ।
ਉਹ ਤਾਂ
ਜਿੱਦਾਂ ਅੱਗ ਦੀ ਤੁਹਾਨੂੰ ਬਾਲਣ ਦੀ ਵੀ ਇੰਨੀ ਨਹੀਂ ਹੁੰਦੀ, ਬਾਲਣ ਵੀ ਆਪ ਹੀ ਲੈ ਆਉਂਦਾ ਇਹ, ਇਹਦੇ ਗੰਨੇ ਦੇ ਵਿੱਚ ਹੀ ਸਾਰਾ ਕੁਝ ਹੁੰਦਾ ਜੀ।
ਫੇਰ ਵੀ ਕਮੀ ਪੈ ਜਾਂਦੀ ਬਾਲਣ ਦੀ, ਬਾਲਣ ਬਾਹਰੋਂ ਲਿਆਉਣਾ ਪੈਂਦਾ ਬਹੁਤ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ,
ਤੇ ਜਿਹੜਾ ਇਹ ਗੁੜ ਤੁਸੀਂ ਹੁਣ ਤਿਆਰ ਕੀਤਾ, ਇਹ ਕਿਹੜਾ ਨੰਬਰ ਆ ਜੀ?
ਇਹ ਹੈਗਾ 85।
85।
ਹਾਂ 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 ਹਾਂਜੀ।
ਇਹ ਮਿੱਠਾ ਗਿਣਿਆ ਗਿਆ ਜੀ, ਹਨਾ ਜੀ? ਚਲੋ ਠੀਕ ਹੈ ਜੀ। ਇਹ ਹੁਣ ਤੁਹਾਨੂੰ ਗੁੜ ਦੀਆਂ ਪੇਸੀਆਂ, ਇਹ ਦੇਖੋ ਗੁੜ ਦੀਆਂ ਪੇਸੀਆਂ ਕਿੱਦਾਂ ਬਣਦੀਆਂ ਆ, ਕਿੱਦਾਂ ਕੱਢ ਰਹੇ ਨੇ ਗੁੜ ਦੀਆਂ ਪੇਸੀਆਂ, ਦੇਖੋ। ਤੇ ਗਰਮ ਗਰਮ ਹੀ ਨਿਕਲਦੀਆਂ ਆ। ਹਾਂਜੀ, ਇਹ ਭਾਜੀ, ਜਿਹੜੀ ਤੁਸੀਂ ਗੁੜ ਦੀਆਂ ਪੇਸੀਆਂ ਕੱਢਦੇ ਆ, ਕਿਹੜੇ ਔਜ਼ਾਰ ਨਾਲ ਕੱਢਦੇ ਆ ਜੀ? ਕੀ ਕਹਿੰਦੇ ਇਹਨੂੰ?
ਚੰਨੀ।
ਹਾਂਜੀ, ਚੈਨੀ। ਇਹ ਚੈਨੀ ਹੈ ਜੀ, ਚੈਨੀ ਦੇ ਨਾਲ ਗੁੜ ਦੀਆਂ ਪੇਸੀਆਂ ਕੱਢਦੇ ਆ, ਨਿਕਲਦੀਆਂ ਆ। ਠੀਕ ਹੈ ਜੀ, ਚੈਨੀ। ਹਾਂਜੀ। ਅੱਛਾ। ਸੋ ਅੱਜ ਅਰਸ਼ ਜੀ ਇੱਥੇ ਆਏ ਨੇ, ਗੁੜ, ਸਪੈਸ਼ਲ ਗੁੜ ਲੈਣ ਆਏ ਨੇ ਤੇ ਗੱਲਬਾਤ ਕਰਦੇ ਆ ਕਿ ਗੁੜ ਇਹਨਾਂ ਨੂੰ ਕਿਹੋ ਜਿਹਾ ਲੱਗਾ ਤੇ ਅੱਗੇ ਵੀ ਆਉਂਦੇ ਆ, ਪੁੱਛ ਲੈਂਦੇ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਅਕਸਰ ਕਬੀਰਪੁਰੀਆਂ ਦਾ ਜਿਹੜਾ ਪੰਜਾਬੀ ਵੇਲਣਾ ਆ, ਇੱਥੋਂ ਗੁੜ ਲੈ ਕੇ ਜਾਈਦਾ ਜੀ। ਇਹਨਾਂ ਦਾ ਗੁੜ ਬਹੁਤ ਵਧੀਆ ਆ, 100% ਪਿਓਰਟੀ ਚ ਆ। ਕਈ ਗੁੜ ਹੁੰਦੇ ਆ ਜਿੱਦਾਂ ਅਸੀਂ ਚਾਹ ਬਣਾਈ ਦੀ ਫੁੱਟ ਜਾਂਦੀ ਆ ਜਾਂ ਕੁਝ ਵੀ ਆ, ਪਰ ਇਹਨਾਂ ਦਾ ਅਸੀਂ ਗੁੜ ਪਹਿਲਾਂ ਵੀ ਯੂਜ਼ ਕਰਦੇ ਆ ਤੇ ਹੁਣ ਵੀ ਇਸ ਟਾਈਮ ਲੈਣ ਆਏ ਆ। ਇਹਨਾਂ ਦਾ ਗੁੜ ਬਹੁਤ ਵਧੀਆ। ਸਾਨੂੰ ਇੱਥੇ ਆ ਕੇ ਖੁਸ਼ੀ ਬਹੁਤ ਹੁੰਦੀ ਆ ਕਿ ਸਾਨੂੰ ਇਸ ਵੇਲਣੇ ਤੋਂ ਪਿਓਰ ਚੀਜ਼ ਮਿਲਦੀ ਆ ਤੇ ਅਸੀਂ ਇਹਨਾਂ ਦਾ ਵੀ ਧੰਨਵਾਦੀ ਆ ਤੇ ਸਾਡੇ ਜਿਹੜੇ ਰਿਪੋਰਟਰ ਸਾਹਿਬ, ਇਹਨਾਂ ਦਾ ਵੀ ਧੰਨਵਾਦੀ ਆ ਕਿ ਇਹਨਾਂ ਨੇ ਸਾਡੇ ਤੋਂ ਵੇਰਵਾ ਲਿਆ ਤੇ ਸਾਨੂੰ ਕਿਸ ਤਰ੍ਹਾਂ ਦੀ ਇਹਨਾਂ ਦੇ ਵੇਲਣੇ ਦੀ ਚੀਜ਼ ਲੱਗਦੀ ਆ। ਧੰਨਵਾਦ ਜੀ।
ਸੋ ਦੇਖੋ ਜੀ, ਇਹਨਾਂ ਨੇ ਤੁਹਾਨੂੰ ਸਪੈਸ਼ਲ ਖੁਦ ਦੱਸ ਦਿੱਤਾ ਹੈ ਕਿ ਇਹ ਗੁੜ ਇੱਥੋਂ ਲੈਣ ਆਉਂਦੇ ਆ ਤੇ ਚਾਹ ਵੀ ਬਣਾਉਂਦੇ ਆ ਤੇ ਕੋਈ ਇਦਾਂ ਦੀ ਕੰਪਲੇਂਟ ਨਹੀਂ ਹੈਗੀ ਆ। 85 ਨੰਬਰ ਸਾਰੇ ਗੁੜ ਬਣਾਉਂਦੇ ਆ ਤੇ ਗੁੜ ਦੀ ਬਹੁਤ ਹੀ ਜ਼ਿਆਦਾ ਫੇਮਸ ਆ ਜੀ। ਤੇ ਗੁੜ ਤੁਸੀਂ ਵੀ ਆਓ, ਸਾਡੇ ਚੈਨਲ ਤੇ ਆਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਜਲਦੀ ਮਿਲ ਸਕੇ। ਧੰਨਵਾਦ।
ਧੰਨਵਾਦ ਜੀ।
ਸੋ ਅਰਸ਼ ਜੀ ਨਾਲ ਗੱਲ ਕਰਾਂਗੇ ਜੋ ਕਿ ਰਸ ਵੀ ਲੁਤਫ ਉਠਾ ਰਹੇ ਆ ਰਸ ਦਾ। ਹਾਂਜੀ ਸਰ, ਰਸ ਵੀ ਇੱਕ ਬਹੁਤ ਵਧੀਆ ਟੈਕਨੀਕ ਚੀਜ਼ ਹੈ ਜੀ।
ਬਿਲਕੁਲ ਜੀ, ਇਹ ਕੁਦਰਤ ਦੀ ਇੱਕ ਨਿਆਮਤ ਆ ਜਿਹੜੀ ਰਸ ਆ, ਕਈ ਬਿਮਾਰੀਆਂ ਨੂੰ ਦੂਰ ਕਰਦੀ ਆ। ਤੇ ਅਸੀਂ ਗੁੜ ਲੈਣ ਆਈਦਾ ਤੇ ਅੰਕਲ ਹੁਣੀ ਹਰੇਕ ਵਾਰ ਖੁੱਲੇ ਦਿਲ ਨਾਲ ਸਾਨੂੰ ਰਸ ਪਿਲਾਉਂਦੇ ਆ। ਤੇ ਹੁਣ ਵੀ ਮੁੰਡਾ ਕਹਿੰਦਾ ਸੀ ਫਿਰ ਰਸ ਪੀਣੀ ਆ, ਅੰਕਲ ਕਹਿੰਦੇ ਕੋਈ ਨਹੀਂ ਪੁੱਤ, ਜਿੱਦਾਂ ਮਰਜ਼ੀ ਪੀਓ।
ਯਾਨੀ ਕਿ ਕਹਿਣ ਦਾ ਭਾਵ ਹੈ ਕਿ ਰਸ ਜਿੰਨਾ ਮਰਜ਼ੀ ਪੀਓ ਇੱਥੇ ਆ ਕੇ।
ਹਾਂਜੀ, ਜਿੰਨਾ ਮਰਜ਼ੀ ਪੀਓ। ਅੰਕਲ ਹੁਣੀ ਕੋਈ ਪੈਸਾ ਨਹੀਂ ਲੈਂਦੇ, ਬਸ ਪਿਆਰ ਦੇ ਨਾਤੇ ਸਾਨੂੰ ਰਸ ਵੀ ਪਿਲਾਉਂਦੇ ਆ ਸਪੈਸ਼ਲ। ਤੇ ਅੰਕਲ ਹੁਣੀ ਯਾਨੀ ਕਿ ਇਹਨਾਂ ਦਾ ਟਰੀਟ ਕਰਨ ਦਾ ਤਰੀਕਾ ਬਹੁਤ ਵਧੀਆ ਜੀ।
ਚਲੋ ਇਦਾਂ ਹੀ ਇਹ ਪੰਜਾਬੀਅਤ ਵਿੱਚ ਇਹ ਹੈ ਕਿ ਪੰਜਾਬੀ ਦੇ ਦਿਲਾਂ ਬਹੁਤ ਖੁੱਲੇ ਆ ਤੇ ਪੰਜਾਬ ਲਈ ਸਾਰਿਆਂ ਦੀ welcome ਕਰਦਾ ਆ। ਹਰ ਇੱਕ ਦੇਸ਼ ਵਾਸੀ ਨੂੰ ਪੰਜਾਬ ਦੇ ਉੱਤੇ ਮਾਣ ਆ। ਤੇ ਅੱਜ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਉੱਤੇ ਗੁੜ ਕਿੱਦਾਂ ਬਣਦਾ ਆ ਤੇ ਕਿੱਦਾਂ ਰਸ ਦਾ ਲੁਤਫ ਲਿਆ ਜਾਂਦਾ ਹੈ, ਠੀਕ ਹੈ, ਉਹ ਤੁਹਾਨੂੰ ਸਾਰਾ ਦਿਖਾਇਆ ਹੈ। ਜੇਕਰ ਤੁਸੀਂ ਮੇਰੇ YouTube channel 'ਚ ਪਹਿਲੀ ਵਾਰ ਆਏ ਹੋ ਤਾਂ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾ ਲਓ ਤਾਂ ਕਿ ਮੇਰੀ ਹਰ ਵੀਡੀਓ ਆਉਣ ਤੇ ਤੁਹਾਨੂੰ ਪਹਿਲਾਂ ਮਿਲ ਜਾਏ।
ਠੀਕ ਹੈ।